ਹਾਂਜੀ ਪੁੱਤ, ਤਿਆਰ ਹੋ? ਠੀਕ ਹੈ। ਹਾਂਜੀ ਪੁੱਤ, ਤੁਸੀਂ ਦੱਸੋ, ਕਾਂ ਕਾਂ ਮੇਰੀ ਬੋਲੀ, ਠੂੰਗਾ ਮਾਰਾਂ ਵਿੱਚ ਮੈਂ ਕੌਲੀ। ਕੀ ਹੁੰਦਾ?
ਕਾਂ ਜੀ।
ਹਾਂਜੀ, ਕਾਂ। ਹਾਂਜੀ ਪੁੱਤ, ਤੁਸੀਂ ਦੱਸੋ, ਚੀਂ ਚੀਂ ਕਰਕੇ ਗੀਤ ਸੁਣਾਵਾਂ, ਚੋਗਾ ਚੁੱਕ ਕੇ ਫਿਰ ਉੱਡ ਜਾਵਾਂ।
ਚਿੜੀ।
ਹਾਂਜੀ, ਚਿੜੀ। ਹਾਂਜੀ, ਤੁਸੀਂ ਇਹ ਦੱਸੋ, ਮਿੱਠੀ ਮੇਰੀ ਬੋਲੀ, ਕਾਲਾ ਮੇਰਾ ਰੰਗ, ਕੂਕੂ ਕਰਕੇ ਗੀਤ ਸੁਣਾਵਾਂ, ਕਰਦੇ ਸਾਰੇ ਮੈਨੂੰ ਪਸੰਦ।
ਕੋਇਲ ਜੀ।
ਕੋਇਲ।
ਕੋਇਲ ਜੀ।
ਹਾਂ, ਕੋਇਲ। ਹਾਂਜੀ ਪੁੱਤ, ਤੁਸੀਂ ਇਹ ਦੱਸੋ, ਹਰਾ ਮੇਰਾ ਰੰਗ ਹੈ, ਮੋਢੇ ਮੇਰੇ ਲਾਲ ਹਨ, ਚੂਰੀ ਰੋਜ਼ ਖਾਂਦਾ ਹਾਂ, ਬਾਗਾਂ ਦੇ ਵਿੱਚ ਜਾਂਦਾ ਹਾਂ।
ਤੋਤਾ ਜੀ।
ਗੁੱਡ। ਹਾਂਜੀ ਪੁੱਤ, ਤੁਸੀਂ ਦੱਸੋ, ਅਹ ਸਿਰ ਤੇ ਕਲਗੀ ਰੰਗ ਨਿਆਰੇ, ਸਾਰੇ ਜਾਵਣ ਮੈਥੋਂ ਵਾਰੇ।
ਮੋਰ ਜੀ।
ਗੁੱਡ। ਹਾਂਜੀ ਪੁੱਤ, ਤੁਸੀਂ ਦੱਸੋ, ਅਹ ਊਠ ਵਰਗੀ ਬੈਠਣੀ, ਹਿਰਨ ਜਿਹੀ ਛਾਲ, ਕੌਣ ਜਾਨਵਰ ਐਸਾ ਜਿਹਦੀ ਢੂਈ ਤੇ ਵਾਲ?
ਡੱਡੂ ਜੀ।
ਹਾਂ, ਡੱਡੂ। ਵੈਰੀ ਗੁੱਡ। ਹਾਂਜੀ, ਤੁਸੀਂ ਸੋ ਦੱਸੋ ਪੁੱਤ, ਅਹ ਧੌਣ ਨੂੰ ਘੁਮਾਉਂਦਾ ਹਾਂ, ਰਾਤ ਨੂੰ ਨਾ ਸੌਂਦਾ ਹਾਂ।
ਉੱਲੂ ਜੀ।
ਗੁੱਡ।